ਜੋ ਅਸੀਂ ਨੋਟਿਸ ਕੀਤਾ, ਉਹ OPD ਦੇ ਵਿੱਚ ਸਰਦੀਆਂ ਦੇ ਵਿੱਚ ਲੋਕਾਂ ਦਾ ਰਸ਼, ਸਭ ਤੋਂ ਪਹਿਲਾਂ ਦਾ ਕਾਰਨ ਕੀ ਹੈ?
ਸਰਦੀਆਂ ਦੇ ਵਿੱਚ ਜੋੜਾਂ ਦੇ ਦਰਦ, ਮਸਲ ਪੇਨ ਵੱਧ ਜਾਂਦਾ ਹੈ। ਕਈ ਵਾਰ ਤਾਂ ਜੋੜਾਂ ਦੀ ਸਵੈਲਿੰਗ ਵੀ ਕਾਫੀ ਹੈ, ਖਾਸ ਕਰ ਉਹਨਾਂ ਲੋਕਾਂ ਨੂੰ ਜਿਨ੍ਹਾਂ ਨੂੰ ਆਲਰੇਡੀ ਆਰਥਰਾਈਟਿਸ ਚੱਲ ਰਿਹਾ ਹੋਵੇ ਜਾਂ ਕਦੇ ਪਹਿਲਾਂ ਫ੍ਰੈਕਚਰ ਵਗੈਰਾ ਹੋਇਆ ਹੋਵੇ, ਤਾਂ ਉੱਥੇ ਦਰਦ ਵਗੈਰਾ ਵੱਧ ਜਾਂਦਾ।
ਇਸ ਤੋਂ ਬਚਿਆ ਕਿਸ ਤਰ੍ਹਾਂ ਜਾ ਸਕਦਾ ਹੈ?
ਕਈ ਆਹੀ ਕਹਿੰਦੇ ਆ ਕਿ ਬਈ ਆਪਾਂ ਸਿਰਫ ਟੀ-ਸ਼ਰਟ ਦੇ ਉੱਪਰ ਗਰਮ ਜੈਕਟ ਪਾ ਲਈ। ਉਹ ਨਹੀਂ, ਤੁਹਾਨੂੰ ਲੇਅਰਿੰਗ ਕਰਨੀ ਹੈ, ਭਾਵੇਂ ਜੈਕਟ ਮੋਟੀ ਨਾ ਹੋਵੇ। ਇੱਕਦਮ ਜਿਵੇਂ ਬਾਹਰ ਬਹੁਤ ਠੰਡ ਪੈ ਰਹੀ ਹੈ, ਅੰਦਰ ਤੁਹਾਡਾ ਕਮਰਾ ਗਰਮ ਹੈ, ਇੱਕਦਮ ਗਰਮ ਗਰਮ ਤੋਂ ਠੰਡੇ ਵੱਲ ਨਹੀਂ ਪ੍ਰਕਿਉ ਜਾਣਾ ਚਾਹੀਦਾ।
ਲੇਕਿਨ ਸਰ, ਫਿਰ ਲੋਕ ਕਈ ਅਕਸਰ ਦੇਖਦੇ ਕਿ ਆਪਣੇ ਰੂਮ 'ਚ ਹੀਟਰ ਲਗਾਏ ਹੁੰਦੇ ਨੇ। ਪਿਛਲੇ ਸਮੇਂ 'ਚ ਅੰਗੀਠੀ ਵਗੈਰਾ ਲਗਾਉਣ ਦਾ ਬੜਾ ਇੱਕ ਟ੍ਰੈਂਡ ਸੀਗਾ, ਉਹ ਕਿੰਨਾ ਕੁ ਸਹੀ ਹੈ?
ਨਹੀਂ, ਅੰਗੀਠੀ ਤਾਂ ਬਿਲਕੁਲ ਹੀ ਨਹੀਂ ਲਗਾਉਣੀ ਚਾਹੀਦੀ। ਸਵੇਰੇ ਸਵੇਰੇ ਠੰਡ ਦੇ ਵਿੱਚ ਤੁਹਾਨੂੰ ਬਾਹਰ ਨਹੀਂ ਨਿਕਲਣਾ ਚਾਹੀਦਾ, ਕਿਉਂਕਿ ਉਹ ਇੱਕਦਮ ਹੀ ਤੁਹਾਡੇ ਹਾਰਟ ਦੇ ਉੱਪਰ ਪ੍ਰੈਸ਼ਰ ਪਾਉਂਦੇ ਹੀ ਹੈਗੇ ਨੇ।
Orthoderma Clinic ਦੇ ਸਾਡੇ ਅਗਲੇ ਐਪੀਸੋਡ ਦੇ ਵਿੱਚ ਇੱਕ ਵਾਰ ਫਿਰ ਤੋਂ ਤੁਹਾਡਾ ਸਭ ਦਾ ਸਵਾਗਤ ਹੈ। ਬੈਕ ਟੂ ਬੈਕ ਵੀਡੀਓਜ਼ ਲੈ ਕੇ ਆ ਰਹੇ ਹਾਂ ਤੁਹਾਡੇ ਲਈ, ਇਨਫੋਰਮੇਸ਼ਨਲ ਵੀਡੀਓਜ਼ ਨੇ। ਲੋਕਾਂ ਦੇ ਕਾਫੀ ਇਨਕੁਆਇਰੀਜ਼ ਨੇ, ਡਾਊਟਸ ਨੇ ਜਿਹੜੇ ਉਹ ਕਲੀਅਰ ਹੋ ਰਹੇ ਨੇ, ਇੱਕ ਜਾਗਰੂਕਤਾ ਆ ਰਹੀ ਹੈ, ਇਨਫੋਰਮੇਸ਼ਨ ਜਿਹੜੀ ਕਿ ਲੋਕਾਂ ਨੂੰ ਮਿਲ ਪਾ ਰਹੀ ਹੈ ਤੇ ਬਹੁਤ ਵਧੀਆ ਲੱਗਦਾ ਤੁਹਾਡੇ ਕਮੈਂਟਸ ਦੇਖ ਕੇ, ਮੈਸੇਜੇਸ ਦੇਖ ਕੇ ਕਿ ਤੁਸੀਂ ਐਪਰੀਸ਼ੀਏਟ ਕਰਦੇ ਹੋ ਇਸ ਐਫਰਟ ਨੂੰ। ਤੇ ਇੱਕ ਵਾਰ ਫਿਰ ਤੋਂ ਡਾਕਟਰ ਸ਼ੇਖਰ ਸਿੰਗਲ ਮੇਰੇ ਨਾਲ ਮੌਜੂਦ ਹੋਣਗੇ ਤੇ ਅੱਜ ਇੱਕ ਬਹੁਤ ਅਹਿਮ ਟੌਪਿਕ ਤੇ ਅਸੀਂ ਗੱਲਬਾਤ ਕਰਾਂਗੇ। ਗੱਲਬਾਤ ਹੋਏਗੀ ਸਰਦੀਆਂ ਨੂੰ ਲੈ ਕੇ, ਕਿਉਂਕਿ ਸਰਦੀਆਂ ਦਾ ਮੌਸਮ ਆ ਚੁੱਕਿਆ ਹੈ ਤੇ ਸਭ ਤੋਂ ਜੋ ਹੈਲਥ ਇਸ਼ੂ ਦੇਖਣ ਨੂੰ ਮਿਲਦਾ ਹੈ, ਉਹ ਆਂਦਾ ਹੈ ਜੁਆਇੰਟ ਪੇਨ ਨੂੰ ਲੈ ਕੇ। ਤਾਂ ਇਹ ਜੁਆਇੰਟ ਪੇਨ ਦੇ ਕੀ ਕਾਰਨ ਨੇ, ਸਰਦੀਆਂ ਵਿੱਚ ਅਚਾਨਕ ਕਿਉਂ ਵੱਧ ਜਾਂਦੇ ਹੈ, ਕਿਸ ਤਰ੍ਹਾਂ ਇਹਨਾਂ ਨਾਲ ਡੀਲ ਕੀਤਾ ਜਾ ਸਕਦਾ ਹੈ, ਅੱਜ ਇਸ ਦੇ ਬਾਰੇ ਡਿਟੇਲ ਦੇ ਵਿੱਚ ਗੱਲਬਾਤ ਹੋਵੇਗੀ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਸਭ ਤੋਂ ਪਹਿਲਾਂ ਸਵਾਗਤ ਕਰ ਲੈਂਦੇ ਹਾਂ ਡਾਕਟਰ ਸ਼ੇਖਰ ਸਿੰਗਲ ਦਾ। ਸਰ, ਬਹੁਤ ਸਵਾਗਤ ਹੈ।
ਸਤਿ ਸ਼੍ਰੀ ਅਕਾਲ ਜੀ।
ਸਰ, ਸਭ ਤੋਂ ਪਹਿਲਾਂ ਤੁਸੀਂ ਜਿਵੇਂ ਕਿ ਸਪੋਰਟਸ ਇੰਜਰੀਜ਼ ਵੀ ਡੀਲ ਕਰਦੇ ਹੋ, ਤੁਸੀਂ DMC ਦੇ ਵਿੱਚ ਵੀ 14 ਸਾਲ ਕੰਮ ਕੀਤਾ ਹੈ। ਵੱਡਾ ਜੋ ਅਸੀਂ ਨੋਟਿਸ ਕੀਤਾ, ਉਹ OPD ਦੇ ਵਿੱਚ ਸਰਦੀਆਂ ਦੇ ਵਿੱਚ ਲੋਕਾਂ ਦਾ ਰਸ਼, ਖਾਸ ਕਰਕੇ ਬਜ਼ੁਰਗਾਂ ਦਾ ਬਹੁਤ ਜ਼ਿਆਦਾ ਹੋ ਜਾਂਦਾ ਹੈ, ਕਿਉਂਕਿ ਉਹਨਾਂ ਨੂੰ ਜੁਆਇੰਟ ਪੇਨ ਦੀ ਤਕਲੀਫ ਬਹੁਤ ਜ਼ਿਆਦਾ ਦੇਖੀ ਜਾਂਦੀ ਹੈ। ਅੱਜਕੱਲ ਵੈਸੇ ਉਮਰ ਦੀ ਗੱਲਾਂ ਨਹੀਂ ਰਹੀਆਂ, ਕਾਫੀਆਂ ਨੂੰ ਜੁਆਇੰਟ ਪੇਨ ਦੀ ਦਿੱਕਤ ਆ ਜਾਂਦੀ ਸਰਦੀਆਂ 'ਚ। ਸਭ ਤੋਂ ਪਹਿਲਾਂ ਦਾ ਕਾਰਨ ਕੀ ਹੈ?
ਦੇਖੋ, ਆਮ ਤੌਰ ਤੇ ਦੇਖਿਆ ਗਿਆ ਹੈ ਕਿ ਸਰਦੀਆਂ ਦੇ ਵਿੱਚ ਜੋੜਾਂ ਦੇ ਦਰਦ, ਮਸਲ ਪੇਨ ਵੱਧ ਜਾਂਦਾ ਹੈ। ਕਈ ਵਾਰ ਤਾਂ ਜੋੜਾਂ ਦੀ ਸਵੈਲਿੰਗ ਵੀ ਕਾਫੀ ਆ ਜਾਂਦੀ ਹੈ, ਖਾਸ ਕਰ ਉਹਨਾਂ ਲੋਕਾਂ ਨੂੰ ਜਿਨ੍ਹਾਂ ਨੂੰ, ਬਜ਼ੁਰਗਾਂ ਨੂੰ ਜਿਨ੍ਹਾਂ ਨੂੰ ਆਲਰੇਡੀ ਆਰਥਰਾਈਟਿਸ ਚੱਲ ਰਿਹਾ ਹੋਵੇ ਜਾਂ ਕਦੇ ਪਹਿਲਾਂ ਫ੍ਰੈਕਚਰ ਵਗੈਰਾ ਹੋਇਆ ਹੋਵੇ, ਤਾਂ ਉੱਥੇ ਦਰਦ ਵਗੈਰਾ ਵੱਧ ਜਾਂਦੀ ਹੈ। ਇਹਦੇ ਕਈ ਕਾਰਨ ਹੈਗੇ ਨੇ। ਜਿਵੇਂ ਸਰਦੀਆਂ ਦੇ ਵਿੱਚ ਸਭ ਤੋਂ ਪਹਿਲਾਂ ਤਾਂ ਮਾਸਪੇਸ਼ੀਆਂ ਦਾ ਅਕੜਾਅ ਆ ਜਾਂਦਾ ਹੈ। ਅਕੜਾਅ ਦੇ ਵਿੱਚ ਮਸਲ ਦੀ ਮੂਵਮੈਂਟ ਵਗੈਰਾ ਲਿਮਿਟ ਹੋ ਜਾਂਦੀ ਹੈਗੀ ਹੈ, ਜਿਹਦੇ ਕਰਕੇ ਉਹਨੂੰ ਮੂਵਮੈਂਟ ਲਿਆਉਣ ਵਾਸਤੇ ਆਪਾਂ ਨੂੰ ਜ਼ੋਰ ਜ਼ਿਆਦਾ ਲਾਉਣਾ ਪੈਂਦਾ ਤੇ ਜੁਆਇੰਟ ਦੇ ਉੱਪਰ ਸਟ੍ਰੈਸ ਜ਼ਿਆਦਾ ਆਉਂਦਾ। ਦੂਸਰਾ ਕਾਰਨ ਰਹਿੰਦਾ ਹੈ ਕਿ ਬਈ ਆਪਣੇ ਭੱਜ ਦੌੜ ਸਰਦੀਆਂ ਦੇ ਮੌਸਮ ਦੇ ਵਿੱਚ ਕਾਫੀ ਘੱਟ ਜਾਂਦੀ ਹੈ, ਤਾਂ ਇੱਕ ਤਰੀਕੇ ਨਾਲ ਇਨੇਟ ਐਕਟੀਵਿਟੀ ਆਪਾਂ ਇਹਨੂੰ ਕਹਿੰਦੇ ਆ, ਉਹ ਘੱਟ ਜਾਂਦੀ ਹੈ।
ਤੇ ਸਾਇੰਟੀਫਿਕਲੀ ਰੀਜ਼ਨ ਜੇ ਆਪਾਂ ਲੱਭੀਏ ਤਾਂ ਓਵਰਆਲ ਐਟਮੋਸਫੀਅਰ ਦਾ, ਆਪਣੇ ਐਨਵਾਇਰਮੈਂਟ ਦਾ ਬੈਰੋਮੈਟ੍ਰਿਕ ਪ੍ਰੈਸ਼ਰ ਜਿਹੜਾ ਹੈ ਉਹ ਘਟ ਜਾਂਦਾ ਹੈ, ਜਿਹਦੇ ਕਰਕੇ ਜੁਆਇੰਟਸ ਦੇ ਉੱਪਰ ਪ੍ਰੈਸ਼ਰ ਆਟੋਮੈਟਿਕਲੀ ਹਰੇਕ ਦੇ ਪੈ ਜਾਂਦਾ ਹੈ। ਇਹ ਕਾਰਨ ਹੈਗੇ ਨੇ ਕਿ ਆਪਾਂ ਨੂੰ ਜੁਆਇੰਟ ਪੇਨਸ ਵਗੈਰਾ, ਜੋੜਾਂ ਦੇ ਦਰਦ, ਮਸਲ ਏਕਸ ਵਗੈਰਾ ਆਪਾਂ ਨੂੰ ਸਰਦੀਆਂ ਦੇ ਵਿੱਚ ਦੇਖਣ ਨੂੰ ਜ਼ਿਆਦਾ ਮਿਲਦੇ ਹੈਗੇ ਨੇ।
ਇਸ ਤੋਂ ਬਚਿਆ ਕਿਸ ਤਰ੍ਹਾਂ ਜਾ ਸਕਦਾ ਹੈ? ਕਿਉਂਕਿ ਹੁਣ ਅਸੀਂ ਦੇਖੀਏ ਸਰਦੀਆਂ ਦਾ ਮੌਸਮ ਹੈ ਤੇ ਇਹ ਦਿੱਕਤ ਜਿਹੜੀ ਹੈ ਲੋਕਾਂ ਨੂੰ ਪੇਸ਼ ਆ ਰਹੀ ਹੈ, ਡਾਕਟਰਸ ਦੇ ਕੋਲ ਜਾਂਦੇ ਨੇ ਇਹੀ ਤਕਲੀਫ ਲੈ ਕੇ। ਤੁਹਾਡੇ ਖੁਦ ਇੱਥੇ ਜਿਹੜਾ ਕਿ ਰਸ਼ ਅਸੀਂ ਦੇਖ ਸਕਦੇ ਹਾਂ ਜਿਸ ਤਰ੍ਹਾਂ ਪਿਆ ਹੁੰਦਾ ਹੈ, ਇਸ ਤਕਲੀਫ ਨੂੰ ਲੈ ਕੇ ਕਾਫੀ ਪੇਸ਼ੈਂਟਸ ਜਿਹੜੇ ਆ ਰਹੇ ਨੇ। ਇਸ ਤੋਂ ਬਚਿਆ ਕਿੱਦਾਂ ਜਾ ਸਕਦਾ ਹੈ?
ਦੇਖੋ, ਜਿਵੇਂ ਕਿ ਆਪਾਂ ਸੁਣਿਆ ਬਚਾਅ ਵਿੱਚ ਹੀ ਬਚਾਅ ਹੈ। ਸਭ ਤੋਂ ਪਹਿਲਾਂ ਤਾਂ ਆਪਣੇ ਆਪ ਨੂੰ ਠੰਡੇ ਮੌਸਮ ਤੋਂ ਬਚਾਉਣਾ। ਉਹਦੇ ਵਾਸਤੇ ਆਪਣੇ ਪ੍ਰੋਪਰ ਲੇਅਰਸ ਦੇ ਵਿੱਚ ਗਰਮ ਕੱਪੜੇ ਪਾ ਕੇ ਰੱਖੋ। ਕਈ ਆਹੀ ਕਹਿੰਦੇ ਆ ਕਿ ਬਈ ਆਪਾਂ ਸਿਰਫ ਟੀ-ਸ਼ਰਟ ਦੇ ਉੱਪਰ ਗਰਮ ਜੈਕਟ ਪਾ ਲਈ, ਉਹ ਨਹੀਂ, ਤੁਹਾਨੂੰ ਲੇਅਰਿੰਗ ਕਰਨੀ ਹੈ। ਭਾਵੇਂ ਜੈਕਟ ਮੋਟੀ ਨਾ ਹੋਵੇ, ਤੁਹਾਨੂੰ ਨੀਚੇ 2-3 ਲੇਅਰਸ ਦੇ ਵਿੱਚ ਕੱਪੜੇ ਪਾਣੇ ਨੇ, ਖਾਸ ਕਰ ਬੱਚਿਆਂ ਵਾਸਤੇ, ਹੈ ਨਾ, ਤਾਂ ਕਿ ਬੱਚਿਆਂ ਨੂੰ ਵੀ ਠੰਡ ਤੋਂ ਬਚਾਇਆ ਜਾ ਸਕੇ ਤੇ ਬਜ਼ੁਰਗ ਵੀ ਕਈ ਠੰਡ ਨੂੰ ਸਸੈਪਟੇਬਲ ਹੈਗੇ ਨੇ, ਤਾਂ ਉਹਨਾਂ ਨੂੰ ਵੀ ਲੇਅਰਸ ਦੇ ਵਿੱਚ ਆਪਣੇ ਕੀ ਕਹਿੰਦੇ ਕੱਪੜੇ ਪਾ ਕੇ ਰੱਖਣੇ ਚਾਹੀਦੇ, ਠੰਡ ਤੋਂ ਬਚਾ ਰੱਖਣਾ ਚਾਹੀਦਾ। ਦੂਸਰਾ, ਆਪਣੇ ਆਪ ਨੂੰ, ਆਪਣੇ ਐਨਵਾਇਰਮੈਂਟ ਨੂੰ, ਆਸੇ-ਪਾਸੇ ਨੂੰ ਕੀ ਕਹਿੰਦੇ ਗਰਮ ਰੱਖਣਾ ਚਾਹੀਦਾ ਹੈਗਾ। ਤੀਸਰੀ ਚੀਜ਼, ਇੱਕਦਮ ਜਿਵੇਂ ਬਾਹਰ ਬਹੁਤ ਠੰਡ ਪੈ ਰਹੀ ਹੈ, ਅੰਦਰ ਤੁਹਾਡਾ ਕਮਰਾ ਗਰਮ ਹੈ, ਇੱਕਦਮ ਗਰਮ ਗਰਮ ਤੋਂ ਠੰਡੇ ਵੱਲ ਨਹੀਂ ਪ੍ਰਕਿਉਰ ਜਾਣਾ ਚਾਹੀਦਾ। ਹੌਲੀ ਹੌਲੀ ਕੀ ਕਹਿੰਦੇ ਤੁਸੀਂ ਡਿਸੈਂਡ ਕਰੋ ਕਿ ਵੀ ਜਾਂ ਤਾਂ ਪਹਿਲਾਂ ਆਪਣੇ ਰੂਮ ਦੀ ਹੀਟਿੰਗ ਘਟਾ ਦਿਓ, ਫਿਰ ਉਸ ਤੋਂ ਬਾਅਦ ਟੈਂਪਰੇਚਰ ਡਾਊਨ ਆਉਣ ਤੋਂ ਫਿਰ ਹੀ ਬਾਹਰ ਨਿਕਲੋ। ਇੱਕਦਮ ਟਰਾਂਜੀਸ਼ਨ ਦੇ ਵਿੱਚ ਤੁਹਾਡੇ ਜੁਆਇੰਟਸ ਨੂੰ ਇੱਕਦਮ ਐਕਟ ਕਰਨਾ ਪੈਂਦਾ ਹੈ, ਮਸਲਸ ਦੀ ਕੰਟਰੈਕਸ਼ਨ ਵੱਧ ਜਾਂਦੀ ਹੈ ਤੇ ਏਕਸ ਜਿਹੜੇ ਹੈ ਉਹ ਵੱਧ ਜਾਂਦੇ ਹੈਗੇ।
ਇਹ ਚਾਹੇ ਗਰਮ ਤੋਂ ਸਰਦ ਵੱਲ ਜਾਏ, ਚਾਹੇ ਸਰਦ ਤੋਂ ਗਰਮ ਵੱਲ ਜਾਏ।
ਬਿਲਕੁਲ, ਦੋਵਾਂ ਪਾਸੇ ਇਹ ਚੀਜ਼ ਢੁਕਦੀ ਹੈਗੀ ਹੈ।
ਲੇਕਿਨ ਸਰ, ਫਿਰ ਲੋਕ ਕਈ ਅਕਸਰ ਦੇਖਦੇ ਕਿ ਆਪਣੇ ਰੂਮ 'ਚ ਹੀਟਰ ਲਗਾਏ ਹੁੰਦੇ ਨੇ। ਪਿਛਲੇ ਸਮੇਂ 'ਚ ਅੰਗੀਠੀ ਵਗੈਰਾ ਲਗਾਉਣ ਦਾ ਬੜਾ ਇੱਕ ਟ੍ਰੈਂਡ ਸੀਗਾ, ਉਹ ਕਿੰਨਾ ਕੁ ਸਹੀ ਹੈ ਫਿਰ?
ਨਹੀਂ, ਅੰਗੀਠੀ ਤਾਂ ਬਿਲਕੁਲ ਹੀ ਨਹੀਂ ਲਗਾਉਣੀ ਚਾਹੀਦੀ, ਤਾਂ ਕਿਉਂਕਿ ਕਾਫੀ ਇੰਸੀਡੈਂਟਸ ਹੈ ਜੇ ਆਪਣੇ ਰਿਪੋਰਟਡ ਹੈਗੇ ਨੇ ਅੰਗੀਠੀ ਨਾਲ, ਗੈਸ ਗੀਜ਼ਰ ਨਾਲ, ਜਿਹਦੇ ਨਾਲ ਆਪਣੇ ਰੂਮ ਦਾ ਕਾਰਬਨ ਡਾਈਆਕਸਾਈਡ ਦਾ ਲੈਵਲ ਵੱਧ ਜਾਂਦਾ ਹੈ ਤੇ ਉਹਦੇ ਨਾਲ ਕਈ ਡੈਥਸ ਵੀ ਰਿਪੋਰਟਡ ਹੈਗੀਆਂ। ਤਾਂ ਅੰਗੀਠੀ ਦਾ ਤਾਂ ਮੈਂ ਬਿਲਕੁਲ ਨਹੀਂ ਕਰਾਂ। ਰੂਮ ਹੀਟਰ ਵੀ ਕੀ ਕਹਿੰਦੇ ਬਹੁਤ ਜ਼ਿਆਦਾ ਡਰਾਈਨੈਸ ਕ੍ਰੀਏਟ ਕਰਦੇ ਹੈਗੇ ਨੇ। ਬੈਟਰ ਵੁੱਡ ਬੀ ਜੇ ਅੱਜ ਕੱਲ੍ਹ ਦੇ ਹੀਟਿੰਗ ਪੈਡਸ ਵਗੈਰਾ ਅਵੇਲੇਬਲ ਹੈਗੇ ਨੇ, ਜਿਨ੍ਹਾਂ ਨੂੰ ਇਲੈਕਟ੍ਰੀਕਲੀ ਚਾਰਜ ਕਰਕੇ ਉਹਨਾਂ ਨੂੰ ਆਪਣੇ ਹੱਥਾਂ ਕੋਲ, ਆਪਣੇ ਪੈਰਾਂ ਕੋਲ ਜਾਂ ਫਿਰ ਆਪਣੇ ਗੋਡਿਆਂ ਕੋਲ, ਜਿੱਥੇ ਤੁਹਾਨੂੰ ਗਰਮ ਤਕਲੀਫ ਮਹਿਸੂਸ ਕਰਦੇ ਹੋ, ਉੱਥੇ ਰੱਖ ਸਕਦੇ ਹੋ।
Back ਵਗੈਰਾ,
ਉਹਦਾ ਇੱਕ ਹੀਟ ਦਾ ਇੱਕ ਬਹੁਤ ਇੰਪੋਰਟੈਂਟ ਫੈਕਟਰ ਹੁੰਦਾ ਕਿ ਹੀਟ ਆਪਣੀ ਕੀ ਕਹਿੰਦੇ ਬਲੱਡ ਵੈਸਲਸ ਨੂੰ ਉੱਥੇ ਡਾਇਲੇਟ ਕਰ ਦਿੰਦਾ ਤਾਂ ਕਿ ਉਹ ਉੱਥੇ ਬਲੱਡ ਸਪਲਾਈ ਵੱਧ ਸਕੇ, ਮਸਲ ਨੂੰ ਅਕੜਾਅ ਨਾ ਹੋਵੇ, ਤੇ ਇਸ ਕਰਕੇ ਹੀਟਿੰਗ ਪੈਡ ਦਾ ਇੱਕ ਬਹੁਤ ਇੰਪੋਰਟੈਂਟ ਰੋਲ ਹੈਗਾ।
ਐਕਸਰਸਾਈਜ਼ ਤੋਂ ਕਾਫੀ ਲੋਕ, ਜਿਵੇਂ ਅਸੀਂ ਦੇਖਦੇ ਹਾਂ ਕਿ ਐਕਸਰਸਾਈਜ਼ ਦੀ ਗੱਲ ਕਰ ਲਈਏ ਜਾਂ ਮਾਰਨਿੰਗ ਵਾਕ ਦੀ ਗੱਲ ਕਰ ਲਈਏ, ਤੇ ਬਜ਼ੁਰਗਾਂ ਨੂੰ ਜੋ ਦੇਖ ਸਕਦੇ ਹਾਂ ਅਸੀਂ ਕਿ ਸੜਕਾਂ ਤੇ ਅਕਸਰ ਹੀ ਉਹ ਨਿਕਲੇ ਹੁੰਦੇ ਨੇ ਵਾਕ ਕਰਨ ਦੇ ਲਈ, ਚਾਹੇ ਸਰਦੀਆਂ ਹੋਣ ਚਾਹੇ ਗਰਮੀਆਂ ਹੋਣ। ਤੇ ਤੁਸੀਂ ਜਿਸ ਤਰ੍ਹਾਂ ਦੱਸਿਆ ਕਿ ਇੱਕ ਠੰਡ ਦਾ ਮੌਸਮ ਹੈ, ਬਾਡੀ ਨੂੰ ਲੇਅਰ ਕਰਕੇ ਰੱਖਣਾ ਚਾਹੀਦਾ ਹੈ, ਗਰਮ ਰੱਖਣਾ ਚਾਹੀਦਾ, ਤੇ ਉਹ ਠੰਡ ਦੇ ਵਿੱਚ ਫਿਰ ਉਹ ਐਕਸਰਸਾਈਜ਼ ਜਾਂ ਵਾਕ ਕਰਨਾ ਕਿੰਨਾ ਕੁ ਸਹੀ ਹੈ?
ਦੇਖੋ, ਆਪਣੇ ਬਜ਼ੁਰਗਾਂ ਦੇ ਇੱਕ ਬਹੁਤ ਅੱਛੀ ਆਦਤ ਹੈਗੀ ਹੈ ਕਿ ਉਹਨਾਂ ਨੂੰ ਸਵੇਰੇ ਜਲਦੀ ਉੱਠਣ ਦੀ ਆਦਤ ਰਹਿੰਦੀ ਹੈ।
5-6 ਵਜੇ ਉੱਠ ਕੇ ਉਹਨਾਂ ਨੇ ਆਪਣਾ ਸੈਰ ਵਗੈਰਾ ਕਰਨ ਦਾ ਆਪਣਾ ਪ੍ਰੋਪਰ ਪ੍ਰੋਗਰਾਮ ਬਣਾਇਆ ਹੁੰਦਾ ਹੈ, ਇੱਕ ਬਹੁਤ ਅੱਛੀ ਆਦਤ ਹੈ। ਬਟ ਇਸ ਚੀਜ਼ ਨੂੰ ਬਜ਼ੁਰਗਾਂ ਨੂੰ ਖਾਸ ਹਦਾਇਤ ਹੈਗੀ ਹੈ, ਇਸ ਚੀਜ਼ ਨੂੰ ਥੋੜਾ ਜਿਹਾ ਸਰਦੀਆਂ ਦੇ ਮੌਸਮ ਮੋਡੀਫਾਈ ਕਰਨਾ ਚਾਹੀਦਾ ਹੈ। ਸਵੇਰੇ ਸਵੇਰੇ ਠੰਡ ਦੇ ਵਿੱਚ ਤੁਹਾਨੂੰ ਬਾਹਰ ਨਹੀਂ ਨਿਕਲਣਾ ਚਾਹੀਦਾ, ਕਿਉਂਕਿ ਉਹ ਇੱਕਦਮ ਹੀ ਤੁਹਾਡੇ ਹਾਰਟ ਦੇ ਉੱਪਰ ਪ੍ਰੈਸ਼ਰ ਪਾਉਂਦੇ ਹੀ ਹੈਗੇ ਨੇ। ਤੁਹਾਡੀ ਵੈਸਲਸ ਕੰਸਟ੍ਰਿਕਟ ਹੁੰਦੀਆਂ ਤਾਂ ਹਾਰਟ ਅਟੈਕ ਦੇ ਇਨਸੀਡੈਂਟਸ ਇੰਨਾ ਵਧੇ ਹੁੰਦੇ ਹੈਗੇ ਨੇ, ਕਿਉਂਕਿ ਬਾਡੀ ਨੂੰ ਐਗਜ਼ਰਟ, ਜ਼ੋਰ ਜ਼ਿਆਦਾ ਲਾਣਾ ਪੈਂਦਾ ਹੈਗਾ। ਇਸ ਕਰਕੇ ਖਾਸ ਕਰ ਬਜ਼ੁਰਗਾਂ ਨੂੰ ਹਦਾਇਤ ਹੈ ਕਿ ਸਵੇਰ ਦੇ ਟਾਈਮ ਉਹ ਅੰਦਰ ਰਹਿ ਕੇ ਹੀ ਥੋੜਾ ਐਕਸਰਸਾਈਜ਼, ਥੋੜਾ ਯੋਗਾ ਵਗੈਰਾ ਅੰਦਰ ਕਮਰੇ 'ਚ ਹੀ ਕਰਨ ਜਾਂ ਕਿ ਬਾਹਰ ਜਾ ਕੇ ਸੈਰ ਕਰਨ। ਦੂਸਰਾ, ਕਈਆਂ ਨੂੰ ਬਹੁਤ ਜ਼ਿਆਦਾ ਸੈਰ ਕਰਨ ਦੇ ਇੱਛੁਕ ਹੁੰਦੇ ਹੈਗੇ ਨੇ, ਉਹਨਾਂ ਲਈ ਹਦਾਇਤ ਇਹ ਰਹੇਗੀ ਜਦੋਂ ਆਪਣਾ ਸੂਰਜ ਚੜ੍ਹ ਚੁੱਕਾ ਹੈ, ਧੁੱਪ ਨਿਕਲੀ ਹੋਈ ਹੈ, ਉਸ ਟਾਈਮ ਤੇ ਆਪਣਾ ਸੈਰ ਦਾ ਪ੍ਰੋਗਰਾਮ ਬਣਾ ਲੈਣ। ਕੁਝ 2-3 ਮਹੀਨੇ ਆਪਣੀ ਜ਼ਿਆਦਾ ਸਰਦੀ ਰਹਿੰਦੀ ਹੈ, ਉਸ ਦੌਰਾਨ ਸਵੇਰੇ ਸਵੇਰੇ ਸੈਰ ਕਰਨਾ ਅਵੋਇਡ ਕਰਨ। ਇੱਕ ਆਪਣੇ ਬਜ਼ੁਰਗਾਂ ਲਈ ਇੱਕ ਹਦਾਇਤ ਆ ਜ਼ਰੂਰੀ ਹੈ ਕਿ ਸਰਦੀ ਦੇ ਦਿਨਾਂ ਦੇ ਵਿੱਚ ਆਪਣਾ ਪਾਣੀ ਦਾ, ਵਾਟਰ ਦਾ ਇਨਟੇਕ ਕਾਫੀ ਘੱਟ ਜਾਂਦਾ ਹੈਗਾ, ਤਾਂ ਤੁਸੀਂ ਕੁਛ ਨਾ ਕੁਛ ਗਰਮ ਚੀਜ਼, ਗਰਮ ਲਿਕੁਇਡ, ਜਿਵੇਂ ਕਿ ਚਾਹ ਹੋ ਗਈ, ਕੌਫੀ ਹੋ ਗਈ ਜਾਂ ਕੋਈ ਹੋਰ ਲਿਕੁਇਡ ਜੋ ਵੀ ਤੁਹਾਨੂੰ ਪਸੰਦ ਹੋਵੇ, ਉਹ ਰੈਗੂਲਰ ਸਮੇਂ ਉਪਰੰਤ ਲੈਂਦੇ ਰਹਿਣਾ ਹੈ ਤਾਂ ਕਿ ਬਾਡੀ ਦੀ ਡੀਹਾਈਡਰੇਸ਼ਨ ਨਾ ਹੋਵੇ।
ਪਾਣੀ ਵੀ ਗਰਮ ਲਿਆ ਜਾ
ਗਰਮ ਪਾਣੀ ਵੀ ਲਿਆ ਜਾ ਸਕਦਾ, ਕੋਸਾ ਕਰਕੇ ਪਾਣੀ ਨੂੰ ਉਹਨੂੰ ਲਿਆ ਜਾ ਸਕਦਾ ਹੈ।
ਸਰ, ਕ੍ਰੈਂਪਸ ਦੀ ਬੜੀ ਦਿੱਕਤ, ਜਿਵੇਂ ਅੜਕਲ ਦੀ ਗੱਲ ਕੀਤੀ ਜਾਵੇ, ਉਹ ਕਾਫੀ ਰਹਿੰਦੀ ਸਰਦੀਆਂ ਦੇ ਵਿੱਚ, ਉਹਦੇ ਕੀ ਕਾਰਨ ਹੈ ਤੇ ਕਿੱਦਾਂ ਉਸ ਤੋਂ ਬਚਿਆ ਜਾ ਸਕਦਾ?
ਉਹਦਾ ਇੱਕ ਬਹੁਤ ਇੰਪੋਰਟੈਂਟ ਕਾਰਨ ਹੈ ਆਪਣੀ ਹਾਈਡਰੇਸ਼ਨ ਪੂਅਰ ਹੋ ਜਾਣੀ। ਕ੍ਰੈਂਪਸ ਬੇਸਿਕਲੀ ਹੈਗੇ ਨੇ ਆਪਣੀ ਮਸਲਸ ਦੀ ਇਰੀਟੇਬਿਲਿਟੀ, ਕਿ ਮਸਲ ਦੇ ਵਿੱਚ ਇੱਕਦਮ ਅਕੜਾ ਆ ਗਿਆ, ਉਹਨੂੰ ਆਪਾਂ ਕ੍ਰੈਂਪ ਕਹਿ ਦਿੰਦੇ ਹੈਗੇ। ਡੀਹਾਈਡਰੇਸ਼ਨ ਉਹਦਾ ਕਿ ਬਹੁਤ ਵੱਡਾ ਕਾਰਨ ਹੈ। ਕਈ ਵਾਰ ਤੁਸੀਂ ਆਪਾਂ ਕ੍ਰਿਕਟ ਦੇ ਮੈਚ ਦੇ ਦੌਰਾਨ ਦੇਖਿਆ ਹੋਵੇਗਾ ਕਿ ਪਲੇਅਰ ਜਦੋਂ ਲੰਬੀ ਇਨਿੰਗਸ ਖੇਲ ਲੈਂਦਾ ਤਾਂ ਉਹਨੂੰ ਕ੍ਰੈਂਪਸ ਪੈ ਗਏ। ਕ੍ਰੈਂਪਸ ਦਾ ਰੀਜ਼ਨ ਹੁੰਦਾ ਡੀਹਾਈਡਰੇਸ਼ਨ। ਸਿਮਿਲਰਲੀ, ਜਿਵੇਂ ਆਪਾਂ ਹੁਣੇ ਗੱਲ ਕਰ ਰਹੇ ਸੀ ਕਿ ਸਰਦੀਆਂ ਦੇ ਵਿੱਚ ਆਪਣਾ ਪਾਣੀ ਦਾ ਇਨਟੇਕ ਵਗੈਰਾ ਘਟ ਜਾਂਦਾ ਹੈ, ਜਿਹਦੇ ਕਰਕੇ ਆਪਣੇ ਮਸਲਸ ਪ੍ਰੋਨ ਹੋ ਜਾਂਦੇ ਕ੍ਰੈਂਪਸ ਵਾਸਤੇ, ਤਾਂ ਕਰਕੇ ਸਰਦੀਆਂ ਦੇ ਵਿੱਚ ਕ੍ਰੈਂਪਿੰਗ ਦਾ ਇਨਸੀਡੈਂਟ ਵੱਧ ਜਾਂਦਾ ਹੈ। ਤੇ ਉਹਨੂੰ ਬਚਾਉਣ ਲਈ ਜਿਵੇਂ ਮੈਂ ਦੱਸਿਆ ਕਿ ਇੱਕ ਤਾਂ ਆਪਣੀ ਪ੍ਰੋਪਰ ਹਾਈਡਰੇਸ਼ਨ ਰੱਖਣੀ ਹੈ, ਦੂਸਰਾ ਸਟ੍ਰੈਚਿੰਗ ਵਗੈਰਾ ਕਰਨੀ ਹੈ, ਤੀਸਰਾ ਅੱਜਕੱਲ ਕਾਫੀ ਅੱਛੀ ਨਾ ਕੰਪਰੈਸ਼ਨ ਸਟਾਕਿੰਗਸ ਵਗੈਰਾ ਅਵੇਲੇਬਲ ਹੈ, ਤੁਸੀਂ ਸਰਦੀਆਂ ਸਰਦੀਆਂ ਉਹਨਾਂ ਨੂੰ ਯੂਜ਼ ਕਰ ਸਕਦੇ ਹੋ ਤਾਂ ਕਿ ਆਪਾਂ ਨੂੰ ਕ੍ਰੈਂਪਸ ਦੀ ਪ੍ਰੋਬਲਮ, ਕਿਉਂਕਿ ਕਾਫੀ ਮੇਰੇ ਕੋਲ ਆਉਂਦੇ ਹੈਗੇ ਕਿ ਰਾਤੀ ਸਾਡੀ ਨੀਂਦ ਖੁੱਲ ਜਾਂਦੀ ਹੈ ਜੀ ਕ੍ਰੈਂਪਸ ਕਰਕੇ। ਤਾਂ ਕੁਝ ਮੈਡੀਸਿਨਸ ਹੈ ਜਿਹੜੀ ਨਾਲ ਆਪਾਂ ਸਪੋਰਟ ਕਰਦੇ ਹਾਂ, ਬਟ ਨਾਲ ਦੀ ਨਾਲ ਆ ਦੂਜੀ ਚੀਜ਼ਾਂ, ਹਾਈਡਰੇਸ਼ਨ, ਕੰਪਰੈਸ਼ਨ ਸਟਾਕਿੰਗਸ, ਇਹ ਕਾਫੀ ਹੈਲਪਫੁਲ ਹੈਗੀਆਂ।
ਸਰ, ਤੁਸੀਂ ਸਟਾਕਿੰਗਸ ਦੀ ਗੱਲ ਕੀਤੀ ਹੈ, ਮੈਂ ਨੀ ਕੈਪ ਬਾਰੇ ਜ਼ਰੂਰ ਪੁੱਛਣਾ ਚਾਹੂੰਗੀ, ਇਸ ਦਾ ਕੀ ਰੋਲ ਹੈ?
ਦੇਖੋ, ਨੀ ਕੈਪ ਐਸ ਸੱਚ ਜਿਵੇਂ ਇਹਨਾਂ ਨੂੰ ਲੋਕਾਂ ਨੂੰ ਆਰਥਰਾਈਟਿਸ ਹੁੰਦਾ, ਉਹਨਾਂ ਨੂੰ ਆਪਾਂ ਨੂੰ ਰਿਕਮੈਂਡ ਕਰਦੇ ਹੈਗੇ ਨੇ। ਨੀ ਕੈਪ ਅੰਦਰ ਆਰਥਰਾਈਟਿਸ ਨੂੰ ਨਹੀਂ ਠੀਕ ਕਰਦਾ, ਬਟ ਉਹ ਬਾਹਰੋਂ ਇੱਕ ਤਰੀਕੇ ਨਾਲ ਜੁਆਇੰਟ ਨੂੰ ਥੋੜਾ ਸਪੋਰਟ ਕਰਦਾ ਹੈ, ਜਿਹਦੇ ਨਾਲ ਜੁਆਇੰਟ ਦੀ ਪ੍ਰੋਪਰੀਓਸੈਪਸ਼ਨ ਹੁੰਦੀ ਹੈ, ਫੀਲਿੰਗ ਆਫ ਵੈਲਬੀਇੰਗ ਉਹ ਬੈਟਰ ਹੁੰਦੀ ਹੈ ਤੇ ਸਰਦੀਆਂ ਸਰਦੀਆਂ ਉਹ ਥੋੜਾ ਜੁਆਇੰਟਸ ਨੂੰ ਠੰਡੀ ਹਵਾ ਤੋਂ ਬਚਾ ਕੇ ਰੱਖਦੀ ਹੈ। ਤਾਂ ਬਜ਼ੁਰਗ ਜਿਹੜੇ ਹੈ ਨੀ ਕੈਪ ਦਾ ਪ੍ਰਯੋਗ ਕਰ ਸਕਦੇ ਹੈਗੇ ਨੇ ਸਰਦੀਆਂ ਦੇ ਵਿੱਚ, ਖਾਸ ਕਰ ਕੀ ਕਹਿੰਦੇ ਸਵੇਰ ਦੇ ਟਾਈਮ ਜਦੋਂ ਉਹਨਾਂ ਨੇ ਉੱਠਣਾ ਹੁੰਦਾ, ਰਾਤੀ ਸੌਣ ਲੱਗੇ। ਅੱਜ ਕੱਲ੍ਹ ਗਰਮ ਨੀ ਕੈਪ ਹੀ ਅਵੇਲੇਬਲ ਨੇ, ਜੋ ਵੀ ਉਹਨਾਂ ਨੂੰ ਸੂਟ ਕਰਦਾ ਉਹ ਯੂਜ਼ ਕਰ ਸਕਦੇ ਨੇ ਪ੍ਰਯੋਗ।
ਸ਼ੂਜ਼ ਦੀ ਜ਼ਰੂਰ ਗੱਲ ਕਰਨਾ ਚਾਹਾਂਗੇ ਆਪਾਂ। ਸਟਾਕਿੰਗਸ ਦੀ ਗੱਲ ਕੀਤੀ ਹੈ, ਨੀ ਕੈਪ ਦੀ ਗੱਲ ਕੀਤੀ ਹੈ, ਸ਼ੂਜ਼ ਸਹੀ ਚੁਣਾਵ ਕਰਨਾ ਕਿੰਨਾ ਕੁ ਜ਼ਰੂਰੀ ਆ ਔਰ ਕਿਸ ਤਰ੍ਹਾਂ ਸਹੀ ਚੁਆਇਸ ਕਰਨੀ ਚਾਹੀਦੀ ਹੈ?
ਦੇਖੋ, ਆਪਾਂ ਜਿਵੇਂ ਵੀਡੀਓ ਦੇ ਵਿੱਚ ਪਹਿਲਾਂ ਡਿਸਕਸ ਕੀਤਾ ਕਿ ਸਰਦੀਆਂ ਦੇ ਵਿੱਚ ਆਪਣੇ ਹੱਥਾਂ ਪੈਰਾਂ ਨੂੰ ਥੋੜਾ ਖੂਨ ਦਾ ਦੌਰਾ ਘਟ ਜਾਂਦਾ ਹੈ, ਉਹਨੂੰ ਵੈਸਲਸ ਕੰਸਟ੍ਰਿਕਸ਼ਨ ਕਹਿੰਦੇ ਆ ਜਾਂ ਮਾਈਕਰੋ ਸਰਕੂਲੇਸ਼ਨ ਦੇ ਵਿੱਚ ਸਪਾਜ਼ਮ ਹੋ ਜਾਂਦਾ ਹੈਗਾ। ਖਾਸ ਕਰ ਡਾਇਬਟੀਜ਼ ਪੇਸ਼ੈਂਟ ਦੇ ਵਿੱਚ ਸਰਦੀਆਂ 'ਚ ਇਹ ਖੂਨ ਦੀ ਸਪਲਾਈ ਵੈਸੇ ਘੱਟ ਹੁੰਦੀ ਹੈ ਤੇ ਸਰਦੀਆਂ ਦੇ ਵਿੱਚ ਉਂਗਲਾਂ ਤੇ ਪੈਰਾਂ ਨੂੰ ਖੂਨ ਦਾ ਹੋਰ ਕੰਸਟ੍ਰਿਕਸ਼ਨ ਹੋ ਜਾਂਦੀ ਹੈ। ਇਸ ਕਰਕੇ ਉਹਨਾਂ ਨੂੰ ਹਦਾਇਤ ਇਹ ਜ਼ਰੂਰੀ ਹੈ ਕਿ ਉਹ ਜੁਰਾਬਾਂ ਵਗੈਰਾ ਜ਼ਰੂਰ ਪਾ ਕੇ ਰੱਖਣ। ਬੰਦ ਸ਼ੂਜ਼ ਦੇ ਵਿੱਚ ਵੀ ਉਹ ਕੰਫਰਟੇਬਲ ਹੋਣਾ ਚਾਹੀਦਾ, ਉਹ ਕਿਤੇ ਆਪਾਂ ਨੂੰ ਚੁੱਭ ਨਹੀਂ ਰਿਹਾ ਹੋਣਾ ਚਾਹੀਦਾ, ਕਿਉਂਕਿ ਸ਼ੂਗਰ ਵਾਲੇ ਪੇਸ਼ੈਂਟਸ ਦੇ ਵਿੱਚ ਆਪਣੇ ਪੈਰਾਂ ਦੀ ਦਿੱਕਤ ਆਮ ਤੌਰ ਤੇ ਸਰਦੀਆਂ ਦੇ ਵਿੱਚ ਵੱਧ ਜਾਂਦੀ ਹੈ। ਸੈਂਸੇਸ਼ਨ ਘੱਟ ਹੋਣ ਕਰਕੇ ਗਰਮ ਸ਼ੂ ਪਾਉਂਦੇ ਹੈਗੇ ਨੇ, ਬੰਦ ਸ਼ੂ ਪਾਉਂਦੇ ਹੈ, ਉਹ ਕਿਤੇ ਚੁੱਭਦਾ ਹੈ, ਉਹਦਾ ਪਤਾ ਨਹੀਂ ਲੱਗਦਾ ਤੇ ਉਹ ਜ਼ਖਮ ਹੋ ਜਾਂਦਾ ਹੈ। ਤੇ ਆਪਾਂ ਸ਼ੂ ਇਸ ਤਰੀਕੇ ਦਾ ਚੂਜ਼ ਕਰਨਾ ਜਿਹੜਾ ਕੰਫਰਟੇਬਲ ਹੋਵੇ, ਅੱਛਾ ਕੁਸ਼ਨਡ ਹੋਵੇ, ਜਿਹਦੇ ਨਾਲ ਜ਼ਿਆਦਾ ਪ੍ਰੈਸ਼ਰ ਇੱਕ ਪੁਆਇੰਟ ਤੇ ਨਾ ਆਵੇ। ਲੇਡੀਜ਼ ਲਈ ਖਾਸ ਕਰ ਹੈ ਕਿ ਵੀ ਕੀ ਕਹਿੰਦੇ ਉਹਨਾਂ ਨੂੰ ਹੀਲਸ ਵਗੈਰਾ ਅਵੋਇਡ ਕਰਨੀ ਪੈਂਦੀਆਂ ਚਾਹੀਦੀਆਂ, ਕਿਉਂਕਿ ਬੈਕ ਪੇਨ ਦਾ ਇਨਸੀਡੈਂਟ, ਬੈਕ ਦਾ ਮਸਲ ਆਲਰੇਡੀ ਅਕੜਾਇਆ ਹੋਇਆ, ਹੀਲਸ ਪਾਉਣ ਕਰਕੇ ਬੈਕ ਤੇ ਪ੍ਰੈਸ਼ਰਸ ਵੱਧ ਜਾਂਦੇ ਤਾਂ ਬੈਕ ਪੇਨ ਦਾ ਇਨਸੀਡੈਂਟ ਕਾਫੀ ਵੱਧ ਜਾਂਦਾ ਹੈ। ਤਾਂ ਮੋਟੇ ਤੌਰ ਤੇ ਇੱਕ ਸੌਫਟ ਸ਼ੂਜ਼ ਹੋਣਾ ਚਾਹੀਦਾ ਹੈ, ਬੰਦ ਸ਼ੂਜ਼ ਹੋਣਾ ਚਾਹੀਦਾ ਤੇ ਜਿਹੜਾ ਕੰਫਰਟੇਬਲ ਹੋਵੇ ਉਹ ਸ਼ੂਜ਼ ਦੇ ਇਸਤੇਮਾਲ ਕਰਨਾ ਚਾਹੀਦਾ।
ਸਰ, ਜਿੱਦਾਂ ਅਸੀਂ ਗੱਲ ਕਰੀਏ ਕਿ ਤੁਸੀਂ ਪਹਿਲਾਂ ਮੈਡੀਸਿਨਸ ਦੀ ਵੀ ਗੱਲ ਕੀਤੀ ਹੈ, ਸਪਲੀਮੈਂਟਸ ਦਾ ਕੀ ਰੋਲ ਰਹਿੰਦਾ ਕਿ ਸਰਦੀਆਂ ਦੇ ਵਿੱਚ ਸਪਲੀਮੈਂਟਸ ਵੇਰੀ ਕਰਦੇ ਨੇ, ਚੇਂਜ ਕਰਦੇ ਨੇ ਤੇ ਕੀ ਰੋਲ ਪਲੇ ਕਰਦੇ ਨੇ, ਕਿੰਨਾ ਕੁ ਜ਼ਰੂਰੀ ਹੈ?
ਸਪਲੀਮੈਂਟਸ ਇੱਕ ਬਹੁਤ ਇੰਪੋਰਟੈਂਟ ਪਾਰਟ ਹੈ। ਸਰਦੀਆਂ ਦੇ ਵਿੱਚ ਆਪਾਂ ਨੂੰ ਜ਼ਰੂਰ ਆਪਣੀ ਸਪਲੀਮੈਂਟੇਸ਼ਨ ਵਧਾ ਦੇਣੀ ਚਾਹੀਦੀ ਹੈ। ਜਿਵੇਂ ਕਿ ਤੁਸੀਂ ਦੇਖਿਆ ਹੈ ਕਿ ਸਰਦੀਆਂ ਦੇ ਵਿੱਚ ਧੁੱਪ ਵਗੈਰਾ ਬਹੁਤ ਘੱਟ ਨਿਕਲਦੀ ਹੈ। ਧੁੱਪ ਆਪਣੇ ਸਰੀਰ ਲਈ ਬਹੁਤ ਜ਼ਰੂਰੀ ਹੈ ਕਿਉਂਕਿ ਉਹ ਵਿਟਾਮਿਨ ਡੀ ਬਣਾਉਣ ਦੇ ਵਿੱਚ ਹੈਲਪ ਕਰਦਾ। ਤਾਂ ਵਿਟਾਮਿਨ ਡੀ ਦਾ ਲੈਵਲ, ਜਿਵੇਂ ਮੇਰੇ ਕੋਲ ਪੇਸ਼ੈਂਟ ਆਉਂਦੇ ਕੈਨੇਡਾ ਵਗੈਰਾ ਤੋਂ, ਹੈ ਨਾ, ਉਹਨਾਂ 'ਚ ਆਪਾਂ ਚੈੱਕ ਕਰੀਦਾ ਵਿਟਾਮਿਨ ਡੀ ਬਹੁਤ ਲੋ ਹੁੰਦਾ ਕਿਉਂਕਿ ਉਹਨਾਂ ਦੇ ਉੱਥੇ ਦਾ ਧੁੱਪ ਨਿਕਲਦੀ ਬਹੁਤ ਘੱਟ ਹੈ। ਤਾਂ ਸਿਮਿਲਰਲੀ ਉਸੇ ਤਰੀਕੇ ਦਾ ਐਨਵਾਇਰਮੈਂਟ ਆਪਣੇ ਇੱਥੇ ਬਣ ਜਾਂਦਾ ਹੈ ਸਰਦੀਆਂ ਦੇ ਦੌਰਾਨ, ਧੁੱਪ ਨਹੀਂ ਨਿਕਲੀ, ਵਿਟਾਮਿਨ ਡੀ ਲੈਵਲ ਡਾਊਨ ਚਲਾ ਜਾਂਦਾ। ਤਾਂ ਵਿਟਾਮਿਨ ਡੀ ਦਾ ਸਪਲੀਮੈਂਟੇਸ਼ਨ ਜ਼ਰੂਰ ਕਰਨੀ ਚਾਹੀਦੀ ਹੈ ਸਰਦੀਆਂ ਦੇ ਵਿੱਚ। ਤੇ ਨਾਲ ਹੀ ਜਿਵੇਂ ਗਲੂਕੋਸਾਮੀਨ, ਅੱਜ ਕੱਲ੍ਹ ਟਾਈਪ 2 ਕੋਲੇਜਨ ਵੀ ਅਵੇਲੇਬਲ ਹੈਗੇ ਨੇ, ਇਹ ਜੁਆਇੰਟਸ ਦੀ ਕੀ ਕਹਿੰਦੇ ਰੇਖ ਦੇਖ ਵਾਸਤੇ ਬਹੁਤ ਜ਼ਰੂਰੀ ਹੈ। ਇਹ ਸਪਲੀਮੈਂਟੇਸ਼ਨ ਬਜ਼ੁਰਗਾਂ ਨੂੰ ਜ਼ਰੂਰ ਆਪਣੀ ਡਾਈਟ ਦੇ ਵਿੱਚ ਐਡ ਕਰ ਲੈਣੀ ਚਾਹੀਦੀ ਹੈ।
ਸਰ, ਅਸੀਂ ਜੁਆਇੰਟ ਪੇਨਸ ਦੀ ਗੱਲ ਕੀਤੀ ਹੈ ਅੱਜ, ਬਹੁਤ ਇੱਕ ਮੈਂ ਅਹਿਮ ਸਵਾਲ ਪੁੱਛਣਾ ਚਾਹੂੰਗੀ। ਜੁਆਇੰਟ ਪੇਨ ਜਦੋਂ ਹੁੰਦੀ ਹੈ ਤੇ ਲੋਕ ਜਿਹੜੇ ਨੇ ਜੁਆਇੰਟ ਰਿਪਲੇਸਮੈਂਟ ਦੇ ਲਈ ਜਾਂਦੇ ਨੇ। As a joint replacement surgeon ਤੁਸੀਂ ਹਜ਼ਾਰਾਂ ਹੀ ਇਹੋ ਜਿਹੀਆਂ ਸਰਜਰੀਜ਼ ਕੀਤੀਆਂ ਨੇ, ਪਰ ਕੀ ਤੁਸੀਂ ਨੀ ਪੇਨ ਦੇ ਲਈ ਰਿਪਲੇਸਮੈਂਟ ਨੂੰ ਰੈਕਮੈਂਡ ਕਰੋਗੇ?
ਦੇਖੋ, ਨੀ ਰਿਪਲੇਸਮੈਂਟ ਬਹੁਤ ਅੱਛੀ ਸਰਜਰੀ ਹੈਗੀ। ਜਿਵੇਂ ਆਪਾਂ ਆਪਣੀ ਪਿਛਲੀ ਟਾਕਸ 'ਚ ਵੀ ਗੱਲ ਕਰ ਚੁੱਕੇ ਹੈਗੇ ਆ ਕਿ ਵੀ ਜਿਨ੍ਹਾਂ ਨੂੰ ਉਹ ਐਡਵਾਈਜ਼ਡ ਹੈਗੀ ਆ, ਜਿਨ੍ਹਾਂ ਜੁਆਇੰਟ ਜ਼ਿਆਦਾ ਖਰਾਬ ਹੋ ਜਾਣ, ਉਹ ਉਹਨਾਂ ਨੂੰ ਨੀ ਰਿਪਲੇਸਮੈਂਟ ਸਰਜਰੀ ਕਰਵਾਉਣੀ ਚਾਹੀਦੀ ਹੈ। ਬਟ ਕੁਐਸਚਨ ਇੱਥੇ ਆ ਹੈ ਕਿ ਵੀ ਕੀ ਸਰਦੀ ਦੇ ਮੌਸਮ ਦੇ ਵਿੱਚ, ਕਿਉਂਕਿ ਕਾਫੀ ਲੋਕਾਂ ਦੇ ਮਾਈਂਡ 'ਚ ਇਹ ਰਹਿੰਦਾ ਕਿ ਸਰਦੀ ਦੇ ਮੌਸਮ 'ਚ ਆਪਾਂ ਨੀ ਰਿਪਲੇਸਮੈਂਟ ਨਹੀਂ ਕਰਵਾਉਣੀ, ਆਪਣੀ ਪੇਨਸ ਬਹੁਤ ਜ਼ਿਆਦਾ, ਰਿਕਵਰੀ ਸਲੋ ਹੁੰਦੀ ਹੈ। ਇਹ ਸਾਰੇ ਕੁਝ ਕੁਐਸਚਨ ਮਾਈਂਡ 'ਚ ਆਉਂਦੇ ਹੈਗੇ ਨੇ ਕਿ ਕਿਹੜਾ ਮੌਸਮ ਸਹੀ ਹੈਗਾ। ਤਾਂ ਉਹਦੇ ਵਿੱਚ ਇਸ ਤਰੀਕੇ ਨਾਲ ਹੈ ਕਿ ਵੀ ਅੱਜ ਕੱਲ੍ਹ ਆਪਣਾ ਮੋਸਟਲੀ ਜਿਹੜੇ ਹਸਪੀਟਲਸ ਹੈਗੇ ਨੇ, ਉਹਨਾਂ 'ਚ ਕਲਾਈਮੈਟਿਕ ਕੰਟਰੋਲ ਹੁੰਦਾ ਹੈ। ਆਪਾਂ ਇੱਕ ਆਈਡੀਅਲ ਟੈਂਪਰੇਚਰ ਰੱਖਦੇ ਹਾਂ ਜਿਹੜਾ ਕਿ ਆਪਣੀ ਹਿਊਮਨ ਬਾਡੀ ਲਈ ਜ਼ਿਆਦਾ ਸੂਟਡ ਹੈ। ਤਾਂ ਬਹੁਤ ਜ਼ਿਆਦਾ ਕੋਈ ਫਰਕ ਨਹੀਂ ਪੈਂਦਾ ਕਿ ਆਪਾਂ ਸਰਦੀਆਂ 'ਚ ਕਰਾਈਏ ਕਿ ਗਰਮੀਆਂ 'ਚ ਕਰਾਈਏ। ਰਿਕਵਰੀ ਕਾਫੀ ਕੁਝ ਡਿਪੈਂਡ ਕਰਦੀ ਹੈ ਕਿਸ ਤਰੀਕੇ ਨਾਲ ਸਰਜਰੀ ਕੀਤੀ ਗਈ ਹੈ, ਕਿਸ ਤਰੀਕੇ ਨਾਲ ਪੇਸ਼ੈਂਟ ਦਾ ਬਿਹੇਵੀਅਰ ਹੈ, ਕਿਸ ਤਰੀਕੇ ਦੀ ਆਪਾਂ ਫਿਜ਼ੀਓ ਬਾਅਦ 'ਚ ਲੈਂਦੇ ਹੈਗੇ ਹਾਂ। ਥਰਡਲੀ, ਮੈਂ ਆਹ ਜ਼ਰੂਰ ਕਹਿਣਾ ਚਾਹਾਂਗਾ, ਜਦੋਂ ਐਕਸਟਰੀਮ ਦੀ ਠੰਡ ਹੋਵੇ, ਉਸ ਦੌਰਾਨ ਜ਼ਰੂਰ ਕੀ ਕਹਿੰਦੇ ਤੁਹਾਨੂੰ ਸਰਜਰੀ ਅਵੋਇਡ ਕਰਨੀ ਚਾਹੀਦੀ ਹੈਗੀ ਹੈ। ਬਟ ਜੇ ਇਸ ਤਰੀਕੇ ਨਾਲ ਆਪਾਂ ਦੇਖੀਏ ਕਿ ਆਸਟ੍ਰੇਲੀਆ, ਕੈਨੇਡਾ, US ਐਂ ਜਿਹੇ ਕੰਟਰੀਜ਼ ਹੈਗੇ ਜਿੱਥੇ ਕੀ ਕਹਿੰਦੇ ਠੰਡ ਬਹੁਤ ਰਹਿੰਦੀ ਹੈ ਬਟ ਉੱਥੇ ਕੀ ਸਾਲ ਦੇ 12 ਮਹੀਨੇ ਲੋਕੀ ਕੀ ਕਹਿੰਦੇ ਆਪਣੇ ਸਰਜਰੀ ਪ੍ਰੈਫਰ ਕਰਨਾ ਪੈਂਦਾ ਐਜ਼ ਪਰ there convenience.
ਚੱਲਦੇ
ਤਾਂ ਮੌਸਮ ਨਾਲ ਇਸ ਚੀਜ਼ ਦਾ ਬਹੁਤ ਜ਼ਿਆਦਾ ਲਿੰਕ ਨਹੀਂ ਹੈ, ਬਟ ਐਕਸਟਰੀਮ ਦੀ ਠੰਡ ਦੇ ਵਿੱਚ, ਕੜਾਕੇ ਦੀ ਠੰਡ ਦੇ ਵਿੱਚ ਇਹ ਜ਼ਰੂਰ ਅਵੋਇਡ ਕਰਨੀ ਚਾਹੀਦੀ।
ਸਰ, ਲਾਸਟਲੀ ਕੋਈ ਮੈਸੇਜ ਤੁਸੀਂ ਦੇਣਾ ਚਾਹੋਗੇ, ਕਿਉਂਕਿ ਅੱਜ ਜੁਆਇੰਟ ਪੇਨਸ ਉੱਤੇ ਗੱਲ ਕੀਤੀ ਹੈ, ਕੀ ਕਾਰਨ ਨੇ, ਕਿਵੇਂ ਠੀਕ ਕੀਤਾ ਜਾ ਸਕਦਾ ਹੈ, ਕਿਉਂਕਿ ਕਿਵੇਂ ਪ੍ਰੀਕਾਸ਼ਨ, ਲੇਕਿਨ ਕਿਉਂਕਿ ਕਹਿੰਦੇ precaution is better than cure, ਤਾਂ ਕੁਝ ਸੁਨੇਹਾ ਇਹੋ ਜਿਹਾ ਜ਼ਰੂਰ ਤੁਸੀਂ ਟਿਪ ਦੇ ਦਿਓ ਦਰਸ਼ਕਾਂ ਨੂੰ ਤਾਂ ਕਿ ਇਸ ਤੋਂ ਬਚਿਆ ਜਾ ਸਕੇ।
ਸਭ ਤੋਂ ਪਹਿਲਾਂ ਤਾਂ ਇਹੀ ਹਦਾਇਤ ਹੈ ਕਿ ਸਭ ਆਪਣੇ ਆਪ ਨੂੰ ਠੰਡ ਤੋਂ ਬਚਾਓ, ਅੰਦਰ ਰਹੋ, ਪ੍ਰੋਪਰ ਗਰਮ ਕੱਪੜੇ ਪਾਓ, ਥੋੜ੍ਹੀ ਬਹੁਤ ਐਕਸਰਸਾਈਜ਼ ਜ਼ਰੂਰ ਕਰਦੇ ਰਹੋ। ਬਜ਼ੁਰਗਾਂ ਲਈ ਹਦਾਇਤ ਰਹੇਗੀ ਸਵੇਰੇ ਸਵੇਰੇ ਸੈਰ ਤੇ ਨਾ ਜਾਓ, ਕੁਝ ਫੂਡ ਸਪਲੀਮੈਂਟਸ ਲਓ, ਕੁਝ ਸਪਲੀਮੈਂਟ ਅਸੀਂ ਮੈਡੀਸਨ ਦੇ ਤੌਰ ਤੇ ਵੀ ਦਿੰਦੇ ਹੈਗੇ ਆ। ਤੇ ਜੇ ਕੋਈ ਬਜ਼ੁਰਗ ਨਹੀਂ ਵਿਜ਼ਿਟ ਕਰ ਸਕਦੇ ਕੁਝ, ਉਹ ਸਾਨੂੰ ਸਾਡੇ WhatsApp number ਤੇ ਕੰਟੈਕਟ ਕਰ ਸਕਦੇ ਹੈ। ਅਸੀਂ ਉਹਨਾਂ ਦੀ ਕੰਡੀਸ਼ਨ ਜਾਂ ਉਹਨਾਂ ਦੀ ਰਿਪੋਰਟਸ ਦੇਖ ਕੇ ਜੋ ਹੈਲਪ ਹੋ ਸਕੇਗੀ ਉਹ ਕਰਨ ਦੀ ਕੋਸ਼ਿਸ਼ ਕਰਾਂਗੇ।
ਤਾਂ ਬਿਲਕੁਲ, ਜੋ ਨੰਬਰ ਨੇ ਉਹ ਸਕਰੀਨ ਤੇ ਫਲੈਸ਼ ਹੋ ਰਹੇ ਨੇ, ਤੁਸੀਂ ਕਾਲ ਕਰ ਸਕਦੇ ਹੋ, ਵਿਜ਼ਿਟ ਵੀ ਕਰ ਸਕਦੇ ਹੋ, ਜੋ ਵੀ ਤੁਹਾਡੇ ਮਾਈਂਡ ਦੇ ਵਿੱਚ ਕੁਐਰੀਜ਼ ਨੇ ਤੁਸੀਂ ਪੁੱਛ ਸਕਦੇ ਹੋ। ਅਗਲੀ ਵੀਡੀਓ 'ਚ ਫਿਰ ਮਿਲਾਂਗੇ, ਕੁਝ ਹੋਰ ਇਨਫੋਰਮੇਸ਼ਨ ਲੈ ਕੇ ਤੁਹਾਡੇ ਲਈ ਆਵਾਂਗੇ ਤਾਂ ਕਿ ਤੁਹਾਡੀ ਲਾਈਫ ਨੂੰ ਇੱਕ ਸੌਖਾ ਕੀਤਾ ਜਾ ਸਕੇ, ਤੰਦਰੁਸਤ ਜ਼ਿੰਦਗੀ ਤੁਸੀਂ ਬਤੀਤ ਕਰ ਸਕੋ। ਤਦ ਤੱਕ ਲਈ ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ।
ਧੰਨਵਾਦ।